ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਕਿ ਅਸੀਂ ਲੋਕਾਂ ਦੇ ਅੱਗੇ ਉਹ ਗੱਲ ਲੈ ਕੇ ਆਏ ਹਾਂ ਕਿ ਰਾਜ ਕਰਦੀਆਂ ਸਰਕਾਰਾਂ ਸ਼ਹੀਦ ਭਗਤ ਸਿੰਘ ਦੇ ਰੰਗ ਦੀਆਂ ਪੱਗਾਂ ਬੰਨ੍ਹ ਕੇ, ਝਾਂਸਾ ਦੇ ਕੇ ਸੱਤਾ ਵਿੱਚ ਆਈਆਂ ਨੇ ਤੇ ਸਾਮਰਾਜ ਦੇ ਪੱਖੀ ਨੀਤੀਆਂ ਪਾਲਿਸੀਆਂ ਸਾਰੀਆਂ ਲਾਗੂ ਕਰ ਰਹੇ ਨੇ। ਤੇ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਲਾਈਨ ਹੈ, ਉਹਨੂੰ ਹੋਰ ਵਧਾਉਣ ਦੀ ਲੋੜ ਹੈ, ਨੀਤੀ ਨੂੰ ਹੋਰ ਵੱਡੀ ਗੱਲ ਦੀ ਲੋੜ ਹੈ। ਭਗਤ ਸਿੰਘ ਹੋਰਾਂ ਨੂੰ, ਰਾਜਗੁਰੂ ਸੁਖਦੇਵ ਨੂੰ ਅਸੀਂ ਯਾਦ ਕੀਤਾ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ।
ਪ੍ਰਧਾਨ ਜੀ, ਅੱਜ ਜੋ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਮਨਾਇਆ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ 23 ਮਾਰਚ 2025 ਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਤੇ ਸ਼ਹੀਦ ਭਗਤ ਸਿੰਘ ਹੋਰਾਂ ਦਾ ਜਿਹੜਾ ਨਾਅਰਾ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਮੌਜੂਦਾ ਸਰਕਾਰ ਨੇ ਉਹ ਨਾਅਰਾ ਲਾ ਕੇ ਸੱਤਾ ਵਿੱਚ ਆਏ। ਸੱਤਾ ਵਿੱਚ ਆ ਕੇ ਉਹਨਾਂ ਨੇ ਜਿਹੜੀਆਂ ਨੀਤੀਆਂ ਨੇ ਉਹ ਸਾਰੀਆਂ ਸਾਮਰਾਜਵਾਦ ਦੀਆਂ ਲਾਗੂ ਕਰ ਰਹੇ ਨੇ ਲਗਾਤਾਰ। ਅੱਜ ਲੋੜ ਕਿਉਂ ਪੈ ਗਈ ਸਾਮਰਾਜ ਦੇ ਖਿਲਾਫ ਗੱਲਬਾਤ ਕਰਨ ਦੇ ਲਈ? ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਕਿਉਂ? ਇੰਨਾ ਲੰਮਾ ਸ਼ਹਾਦਤ ਤੋਂ ਬਾਅਦ ਵੀ ਜਿਹੜੀ ਗੱਲ ਸ਼ਹੀਦ ਭਗਤ ਸਿੰਘ ਹੋਰਾਂ ਦੀ ਅੱਜ ਵੀ ਓਨੀ ਵੱਡੀ ਖੜ੍ਹੀ ਹੈ ਕਿ ਇਨਕਲਾਬ ਦੀ ਲੋੜ ਕਿਉਂ ਹੈ ਤੇ ਸਾਮਰਾਜਵਾਦ ਦੇ ਖਿਲਾਫ ਜਿਹੜਾ ਅਸੀਂ ਖੜ੍ਹਨਾ ਹੈ, ਉਸ ਆਵਾਜ਼ ਨੂੰ ਹੋਰ ਬੁਲੰਦ ਕਰਨਾ। ਐਉਂ ਲੱਗਦਾ ਜਿਵੇਂ ਸ਼ਹੀਦ ਭਗਤ ਸਿੰਘ ਦੀ ਉਹ ਗੱਲ ਅੱਜ ਸੱਜਰੀ ਆਖੀ ਹੋਵੇ। ਇਸ ਕਰਕੇ ਅਸੀਂ ਲੋਕਾਂ ਦੇ ਅੱਗੇ ਉਹ ਗੱਲ ਲੈ ਕੇ ਆਏ ਹਾਂ ਕਿ ਰਾਜ ਕਰਦੀਆਂ ਸਰਕਾਰਾਂ ਸ਼ਹੀਦ ਭਗਤ ਸਿੰਘ ਦੇ ਰੰਗ ਦੀਆਂ ਪੱਗਾਂ ਬੰਨ੍ਹ ਕੇ, ਝਾਂਸਾ ਦੇ ਕੇ ਸੱਤਾ ਵਿੱਚ ਆਈਆਂ ਨੇ ਤੇ ਸਾਮਰਾਜ ਦੇ ਪੱਖੀ ਨੀਤੀਆਂ ਪਾਲਿਸੀਆਂ ਸਾਰੀਆਂ ਲਾਗੂ ਕਰ ਰਹੇ ਨੇ। ਇਸ ਕਰਕੇ ਅਸੀਂ ਲੋਕਾਂ ਦੇ ਕੋਲ ਗੱਲ ਲੈ ਕੇ ਗਏ ਹਾਂ ਕਿ ਇਸ ਨੀਤੀਆਂ ਦੇ ਖਿਲਾਫ ਸਾਨੂੰ ਡਟਣ ਦੀ ਲੋੜ ਹੈ ਤੇ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੀ ਜਿਹੜੀ ਲਾਈਨ ਹੈ, ਉਹਨੂੰ ਹੋਰ ਵਧਾਉਣ ਦੀ ਲੋੜ ਹੈ, ਨੀਤੀ ਨੂੰ ਹੋਰ ਵੱਡੀ ਗੱਲ ਦੀ ਲੋੜ ਹੈ, ਇਨਕਲਾਬ ਤੱਕ ਲੈ ਕੇ ਜਾਣ ਦੀ, ਲੋਕਾਂ ਦੇ ਪਿੰਡਾਂ ਦੇ ਵਿੱਚੋਂ ਹਰ ਰੋਜ਼ ਜਿਹੜੀ ਵੱਡੀਆਂ ਗਿਣਤੀਆਂ ਨੂੰ ਲੋਕਾਂ ਨੂੰ ਅਵੇਅਰ ਕਰਨ ਦੀ ਜਿਹੜੀ ਗੱਲ ਹੈਗੀ ਹੈ ਤੇ ਜਿਹੜੇ ਨੌਜਵਾਨ ਭਗਤ ਸਿੰਘ ਦੀ ਜਿਹੜੀ ਨੀਤੀ ਸੀ, ਜਿਹੜੀ ਸਾਡੀ ਸੋਚਾਂ ਦੀਆਂ ਜਿਹੜੇ ਵਿਚਾਰਾਂ ਨੇ, ਉਹਨਾਂ ਨੂੰ ਜਿਹੜੀ ਤਰਕ ਦੀ ਸਾਣ ਤੇ ਤਿੱਖਿਆ ਕਰਨ ਦੀ ਗੱਲ ਹੈ, ਸਾਨੂੰ ਪੜ੍ਹਨ ਦੀ ਗੱਲ ਹੈ, ਉਹ ਨੌਜਵਾਨ ਦੀ ਹੋਰ ਅੱਗੇ ਲੈ ਕੇ ਜਾਣ ਦੀ ਗੱਲ ਹੈ। ਇਸ ਕਰਕੇ ਸਾਨੂੰ ਸ਼ਹੀਦ ਭਗਤ ਸਿੰਘ ਹੋਰਾਂ ਨੂੰ, ਰਾਜਗੁਰੂ ਸੁਖਦੇਵ ਨੂੰ ਅਸੀਂ ਯਾਦ ਕੀਤਾ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਣ ਦੀ ਜਿਹੜੀ ਅਪੀਲ ਕੀਤੀ ਹੈ, ਆਪ ਚੱਲਣ ਦੇ ਲਈ ਅਸੀਂ ਨਿਰਣਾ ਲਿਆ ਹੋਇਆ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਸਾਮਰਾਜਵਾਦ ਦੇ ਖਿਲਾਫ ਅਸੀਂ ਜੰਗ ਨੂੰ ਹੋਰ ਤਿੱਖੀ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਹੀ ਲਾਈਨ ਹੈ ਕਿ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੇ ਸੁਪਨਿਆਂ ਦਾ ਸਮਾਜ ਹੈ, ਉਹਨੂੰ ਸਿਰਜਿਆ ਜਾਵੇ। ਧੰਨਵਾਦ।
ਧੰਨਵਾਦ।
ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ?